DHAN DHAN SATGURU TERA HI AASRA। ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ। ਰਾਮ ਨਾਮ ਦੀ ਜੁਗਤੀ ਪਾ ਕੇ ਕਾਲ ਤੋਂ ਵੀ ਨਾ ਡਰਦਾ ਏ। ਇਹ ਗੱਲ ਹੈ ਗੁਰਬਾਣੀ ਕਹਿੰਦੀ, ਸੰਤ ਬਚਨ ਸੁਖਦਾਈ ਹੈ। ਸੁਣ ਕੇ ਮੰਨਣਾ ਬਚਨਾਂ ਨੂੰ ਉਹ ਭਾਗਾਂ ਵਾਲਾ ਭਾਈ ਹੈ, ਭਾਗਾਂ ਵਾਲਾ ਭਾਈ ਹੈ। ਵੱਡੇ ਭਾਗ ਜਿਨ੍ਹਾਂ ਦੇ ਹੋਵਣ, ਉਹੀ ਇਹ ਕੰਮ ਕਰਦਾ ਏ। ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ ਜੀ। ਅਸੀਂ ਦੇਖ ਕੇ ਸੰਤ ਨੇ ਲਿਖਦੇ, ਅਜਮਾਏ ਹੋਏ ਸਾਰੇ ਜੀ। ਅੱਖੀਂ ਦੇਖ ਕੇ ਸੰਤ ਨੇ ਲਿਖਦੇ, ਅਜਮਾਏ ਹੋਏ ਸਾਰੇ ਜੀ। ਦਾਦੂ ਜੀ ਦਾ ਬਚਨ ਵੀ ਏਸੇ ਗੱਲ ਦੀ ਹਾਮੀ ਭਰਦਾ ਏ। ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ। ਲੋਕੀ ਸੁਣੀ ਸੁਣਾਈ ਕਰਦੇ, ਟੰਗ ਫੰਗ ਦੀ ਡਾਰ ਬਣਾਉਂਦੇ ਨੇ। ਗੁਰਮੁਖ ਬੰਦੇ ਸੁਣਦੇ ਸਮਝਦੇ, ਬਚਨਾਂ ਤੇ ਫੁੱਲ ਚੜਾਉਂਦੇ ਨੇ, ਬਚਨਾਂ ਤੇ ਫੁੱਲ ਚੜਾਉਂਦੇ ਨੇ। ਜੋ ਸਤਸੰਗ ਆ ਕੇ ਜੁਗਤੀ ਪਾ ਕੇ ਨਾਮ ਦਾ ਸਿਮਰਨ ਕਰਦਾ ਏ, ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ। ਭਵ ਸਾਗਰ ਹੈ ਡੂੰਘਾ ਮਾਰੂ, ਨਾਮ ਬਿਨਾ ਨਾ ਤਰ ਸਕਦਾ। ਬਿਨਾਂ ਮਲਾਹ ਦੇ ਗੋਤੇ ਖਾਵੇ, ਪਰ ਕਦੇ ਨਾ ਕਰ ਸਕਦਾ, ਪਰ ਕਦੇ ਨਾ ਕਰ ਸਕਦਾ। ਨਾਮ ਜਹਾਜ਼ ਤੇ ਜੋ ਚੜ੍ਹ ਜਾਵੇ, ਭਵ ਸਾਗਰ ਨੂੰ ਤਰਦਾ ਏ। ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ।
ਨਾਮ ਦਵਾਈ ਸਭ ਰੋਗਾਂ ਦੀ, ਭਾਗਾਂ ਵਾਲੇ ਖਾਂਦੇ ਨੇ। ਜਨਮ ਮਰਨ ਦਾ ਚੱਕਰ ਕਰਮ ਕਰੋੜਾਂ ਕੱਟ ਜਾਂਦੇ ਨੇ, ਲੱਖਾਂ ਹੀ ਕੱਟ ਜਾਂਦੇ ਨੇ। ਨਾਮ ਬਰਾਬਰ ਚੀਜ਼ ਨਾ ਕੋਈ, ਸਭ ਪਾਪਾਂ ਨੂੰ ਹਰਦਾ ਏ। ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ। ਕਰਮ ਧਰਮ ਸਭ ਬੰਧਨ ਹੀ ਨੇ, ਕਾਲ ਤੋਂ ਨਹੀਂ ਬਚਾ ਸਕਦੇ। ਕਾਲ ਦੇ ਦਾਇਰੇ ਅੰਦਰ ਸਾਰੇ ਨਿਜ ਘਰ ਨਹੀਂ ਪਹੁੰਚਾ ਸਕਦੇ, ਨਿਜ ਘਰ ਨਹੀਂ ਪਹੁੰਚਾ ਸਕਦੇ। ਨਾਮ ਜਪੇ ਬਿਨ ਬਣਿਆ ਰਹਿੰਦਾ, ਜੀਵ ਕਾਲ ਦਾ ਵਰਦਾ ਏ। ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ। ਨਾਮ ਤੋਂ ਖਾਲੀ ਸਾਰੇ ਜੀਵ ਕਾਲ ਬਲੀ ਤੋਂ ਡਰਦੇ ਨੇ। ਕਹੇ ਸਤਨਾਮ ਜੀ ਡਰਦੇ ਨਾ ਜੋ ਨਾਮ ਦਾ ਸਿਮਰਨ ਕਰਦੇ ਨੇ, ਜੋ ਨਾਮ ਦਾ ਸਿਮਰਨ ਕਰਦੇ ਨੇ। ਧਰਮ ਰਾਜ ਨਾ ਲੇਖਾ ਮੰਗੇ, ਬਲਕਿ ਸੇਵਾ ਕਰਦਾ ਏ। ਉਸ ਬੰਦੇ ਦੀ ਕਿਸਮਤ ਜਾਗ ਪਵੇ ਜੋ ਸੰਤਾਂ ਦਾ ਸੰਗ ਕਰਦਾ ਏ। ਰਾਮ ਨਾਮ ਦੀ ਜੁਗਤੀ ਪਾ ਕੇ ਕਾਲ ਤੋਂ ਵੀ ਨਾ ਡਰਦਾ ਏ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।